ਕਹਿੰਦੇ ਆ ਕਿ ਹੱਥ 'ਚ ਚੰਦ ਬੰਦਾ ਹੈਗਾ ਨਾ ਜਿਹਦੇ, ਉਹਦੀ ਨਾ ਲਵ ਮੈਰਿਜ ਹੁੰਦੀ ਆ। ਮੇਰੇ ਹੱਥ 'ਚ ਚੰਦ ਬੰਦਾ ਹੈਗਾ, ਬਟ ਮੇਰਾ ਕੋਈ ਬੀਐਫ ਹੀ ਨਹੀਂ ਹੈਗਾ। ਮੇਰੀ ਲਵ ਮੈਰਿਜ ਕਿੱਥੋਂ ਹੋਊਗੀ?
ਜੇ ਮੂੰਹ ਨਹੀਂ ਚੰਗਾ ਤੇ ਗੱਲ ਹੀ ਚੰਗੀ ਕਰ ਲਿਆ ਕਰ। ਆਪਣਾ ਬੂਥਾ ਦੇਖਦੀ ਨਹੀਂ ਆ ਤੇ ਗੱਲਾਂ ਇਹਨਾਂ ਨੂੰ ਬੀਐਫ ਦੀ ਅੱਗ ਲੱਗੀ ਆ। ਪਹਿਲਾਂ ਜਾ ਕੇ ਤੇ ਆਦਾ ਸਕੂਲ ਦਾ ਕੰਮ ਕਰ ਲਾ। ਪਤਾ ਨਹੀਂ ਇਹਨਾਂ ਦਾ ਮਾਂ ਪਿਓ ਕਿੱਥੇ ਆ, ਜਿਹੜਾ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕੀ ਕਰਨਾ ਤੇ ਕੀ ਨਹੀਂ ਕਰਨਾ। ਪੜ੍ਹਾਈ ਦੀ ਉਮਰ ਦੇ ਵਿੱਚ ਕੀ ਲੱਛਣ ਕਰਦੀ ਆ, ਫੇਰ ਕਹਿਣਾ ਵਾ ਕਿ ਮੁੰਡੇ ਮਾੜੇ ਆ। ਆਪਣੀਆਂ ਹਰਕਤਾਂ ਨਹੀਂ ਦੇਖਦੀਆਂ। ਜਦੋਂ ਇੰਸਟਾ ਖੋਲੋ, ਇਹਨਾਂ ਨੇ ਗੰਦ ਪਾਇਆ ਹੁੰਦਾ ਉੱਥੇ।
ਇਸ 'ਚ ਇੱਕ ਹੀ ਡੱਬਾ ਹੈ, ਬਸ ਇੱਕ ਹੀ ਡੱਬਾ, ਸੂਟ ਸੀਟ ਸੂਟ ਕੋਈ ਨਹੀਂ ਹੈਗੀ। ਪਰ ਇੰਨਾ ਸ਼ੁਕਰ ਕਰੋ ਕਿ ਸਾਨੂੰ ਟ੍ਰੇਨ ਮਿਲ ਗਈ, ਬਚ ਗਏ, ਨਹੀਂ ਤਾਂ ਗਾਲਾਂ ਬਹੁਤ ਪੈਣੀਆਂ ਸੀ। ਦੇਵ ਜੀ, ਮੇਰੇ ਦੇਵ ਜੀ ਪਹਿਲਾਂ ਹੀ ਕਹਿ ਰਹੇ ਸੀ, ਕੀ ਕਹਿ ਰਹੇ ਸੀ? ਵਾਪਸ ਮੁੜੋਗੇ, ਹਾਂ, ਵਾਪਸ ਮੁੜੋਗੇ ਮੈਨੂੰ ਕਹਿੰਦੇ। ਤਾਂ ਫਾਈਨਲੀ ਸਾਨੂੰ ਟ੍ਰੇਨ ਮਿਲ ਗਈ, ਚਾਹੇ ਖੜ ਕੇ ਹੀ ਕਿਉਂ ਨਾ ਜਾਣਾ ਪਵੇ, ਸ਼ੁਕਰ ਆ ਬਚ ਗਏ।
ਜਦੋਂ ਕੰਮ ਹੀ ਤੁਸੀਂ ਗਾਲਾਂ ਪੈਣ ਵਾਲੇ ਕਰਦੇ ਹੋ ਤਾਂ ਫਿਰ ਤੁਹਾਨੂੰ ਗਾਲਾਂ ਹੀ ਪੈਣੀਆਂ, ਹੋਰ ਤੁਹਾਨੂੰ ਫੁੱਲਾਂ ਦਾ ਹਾਰ ਥੋੜ੍ਹਾ ਪੈਣਾ ਏ। ਬੰਦਾ ਪੁੱਛੇ ਕਿ ਟ੍ਰੇਨ ਦੇ ਵਿੱਚ ਵੀ ਇਹਨਾਂ ਨੇ ਵੇਖੋ ਕਿੰਨਾ ਗੰਦ ਪਾਇਆ, ਕੀ ਘਚੋਲਾ ਕੀ ਕਰੀ ਜਾਂਦੀਆਂ ਤਿੰਨੇ ਰਲ ਕੇ। ਉਹ ਜਿਹੜੀਆਂ ਪਿੱਛੇ ਭੈਣਾਂ ਬੈਠੀਆਂ, ਉਹ ਵੀ ਦੇਖਣ ਦੀਆਂ ਸੀ ਕਿ ਇਹ ਕਿੱਥੋਂ ਆ ਗਈਆਂ, ਕਿਹੜੇ ਗ੍ਰਹਿ ਤੋਂ ਆ ਗਈਆਂ, ਕਿ ਜਾਂ ਹੀ ਫਿਰ ਕੋਈ ਗਲਤੀ ਕਰ ਲਈ ਹੈ ਕਿ ਸਾਨੂੰ ਇਹੀ ਡੱਬਾ ਮਿਲਿਆ ਹੈ। ਤੁਸੀਂ ਮਤਲਬ ਇੰਨਾ ਪੈਸਾ ਕਮਾਉਂਦੇ ਜੇ ਯੂਟਿਊਬ ਤੋਂ, ਇੰਨੀ ਜ਼ਿਆਦਾ ਪੇਮੈਂਟ ਤੁਹਾਡੇ ਕੋਲ ਦੀ, ਫਾਲਤੂ ਖਰਚਾ ਕਰਦੇ, ਸ਼ਾਪਿੰਗਾਂ ਕਰਦੇ ਜੇ, ਤੇ ਤੁਹਾਡੇ ਤੋਂ ਗੱਡੀ ਤੇ ਨਹੀਂ ਜਾਇਆ ਗਿਆ, ਟ੍ਰੇਨ ਦੇ ਵਿੱਚ ਧੱਕੇ ਖਾਂਦੀਆਂ ਫਿਰਦੀਆਂ ਜੇ।
ਲੱਗ ਰਿਹਾ ਟ੍ਰੇਨ 'ਚ ਬੈਠ ਕੇ? ਦਿੱਕਤ ਤਾਂ ਨਹੀਂ ਹੋ ਰਹੀ ਸੀਆ?
ਖਿੜਕੀ ਕੋਲੇ ਆ ਕੇ ਬੈਠ ਜਾ।
ਔਰ ਸਾਡੇ ਨਾਲ ਆਇਆ ਮੇਰਾ ਅੰਮ੍ਰਿਤ, ਸਾਡਾ ਬਾਡੀਗਾਰਡ। ਇਹ ਮੇਰੇ ਦੇਵ ਜੀ ਨੇ ਭੇਜਿਆ, ਕਹਿੰਦੇ ਅੰਮ੍ਰਿਤ ਨੂੰ ਨਾਲ ਲੈ ਕੇ ਜਾ, ਤੁਹਾਡੇ ਤਿੰਨਾਂ ਦੀ ਸੁਰੱਖਿਆ ਕਰੂਗਾ।
ਦਿਲ ਦਾ ਟੋਟਾ।
ਹਾਂ, ਤੁਹਾਡੇ ਤਿੰਨਾਂ ਦੀ ਰੱ- ਉਹ ਕਰੂਗਾ ਸਿਕਿਉਰਿਟੀ ਗਾਰਡ।
ਕਹਿੰਦੀ ਕਿਵੇਂ ਦਾ ਲੱਗ ਰਿਹਾ ਟ੍ਰੇਨ ਵਿੱਚ ਬੈਠ ਕੇ? ਪਹਿਲੀ ਗੱਲ ਤਾਂ ਤੇਰੀਆਂ ਦੋ ਅੱਖਾਂ ਹੈਗੀਆਂ, ਤੈਨੂੰ ਦਿਖਣ ਦਿਆ। ਸਾਨੂੰ ਇੱਥੇ ਘਰੇ ਬੈਠਿਆਂ ਨੂੰ ਦਿਖਣ ਦਿਆ ਕਿ ਉਹ ਬੈਠੀਆਂ ਨਹੀਂ, ਉਹ ਖੜੀਆਂ ਵਾ, ਉਹ ਵੀ ਬਾਰੀ ਦੇ ਵਿੱਚ, ਠੀਕ ਆ, ਉਹ ਵੀ ਉੱਥੇ ਖੜੀਆਂ ਬੈਠੀਆਂ ਨੇ ਕੀਆਂ ਸੁੱਡਲੇ, ਪਤਾ ਨਹੀਂ ਕੀ ਬੋਲੀ ਜਾਂਦੀ ਆ। ਤੂੰ ਕਹਿੰਦੀ ਆ ਕਿ ਮੇਰਾ ਦੇਵ ਜੀ ਨੇ ਮੇਰੇ ਮੁੰਡੇ ਨੂੰ ਭੇਜਿਆ ਸਾਡੀ ਰਕਸ਼ਾ ਕਰਨ ਵਾਸਤੇ। ਉਹਨੇ ਪਤਾ ਕਿਉਂ ਭੇਜਿਆ? ਜਿਹੜੀਆਂ ਤੂੰ ਸੋਨੇ ਦੀਆਂ ਛਾਪਾਂ ਪਾਈ ਫਿਰਦੀ ਨਾ, ਦੋਵੇਂ ਹੱਥ ਭਰੀ ਫਿਰਦੀ ਆ, ਉਹਦਾ ਕਰਕੇ ਉਹਦਾ ਕਰਕੇ ਉਹਨੇ ਭੇਜਿਆ, ਕਿਤੇ ਹੋਰ ਹੀ ਨਾ ਚੰਦ ਚਾੜ ਕੇ ਆ ਜੇ।
ਹੋ ਗਈ, ਜਿਹੜਾ ਅਸੀਂ ਗਿਫਟ ਲਿਆ ਸੀ ਉਹ ਘਰੇ ਹੀ ਭੁੱਲ ਗਏ, ਉਹ ਘਰੇ ਹੀ ਭੁੱਲ ਗਏ। ਤੁਹਾਡੇ ਤੁਹਾਡੇ ਸਾਹਮਣੇ ਅਸੀਂ ਕੱਲ ਇੰਨੇ ਚਾਅ ਨਾਲ ਫੋਟੋ ਲੈ ਕੇ ਆਏ ਸੀਗੇ ਸ਼੍ਰੀ ਰਾਮ ਜੀ ਦੀ।
ਮੈਂ ਵੀ ਫਾਇਦਾ ਦੇਖ ਲਈ ਤਾਂ ਕਰਕੇ।
ਅੱਛਾ, ਗਿਫਟ ਦੇਣ ਦਾ ਤੈਨੂੰ ਚੇਤਾ ਭੁੱਲ ਗਿਆ, ਗਿਫਟ ਲਿਆਉਣ ਦਾ ਤੈਨੂੰ ਚੇਤਾ ਭੁੱਲ ਗਿਆ, ਤੇ ਤੈਨੂੰ ਵਲੌਗ ਬਣਾਉਣ ਦਾ ਚੇਤਾ ਨਹੀਂ ਭੁੱਲਦਾ। ਉਹ ਕਿਵੇਂ ਤੈਨੂੰ ਯਾਦ ਰਹਿ ਜਾਂਦਾ ਹੈ ਕੈਮਰਾ ਔਨ ਕਰਨਾ? ਟ੍ਰੇਨ ਦੇ ਵਿੱਚ ਧੱਕੇ ਖਾਂਦੀਆਂ ਫਿਰਦੀਆਂ ਜੇ, ਤੇ ਜੇ ਤੁਸੀਂ ਦੋ ਚਾਰ ਪੈਸੇ ਕਮਾਉਂਦੀਆਂ ਜੇ, ਅਕਸਰ ਸ਼ੋਪਿੰਗਾਂ ਕਰਦੀਆਂ ਜੇ, ਤੇ ਇਹੀ ਗੱਡੀ ਕਰਕੇ ਚੱਲ ਜਾਂਦੀਆਂ ਨੇ, ਨਾ ਧੱਕੇ ਖਾਂਦੀਆਂ, ਟਾਈਮ ਸਿਰ ਉੱਠਦੀਆਂ। ਉਹ ਵੀ ਕਹਿੰਦੀਆਂ ਅਸੀਂ ਲੇਟ ਹੋ ਚੱਲੀਆਂ ਸੀ। ਕੀ ਇਹਨਾਂ ਨੇ ਟ੍ਰੇਨ ਦੇ ਵਿੱਚ ਕੱਚ ਕਚੀਲਾ ਕੀਤਾ, ਉਹੀ ਪਤਾ ਨਹੀਂ ਨਾਈਟ ਸੂਟ ਦੇ ਵਿੱਚ ਹੀ ਆ ਗਈ ਆ ਸੁੱਡਲ ਜੀ। ਘਰੋਂ ਤਿਆਰ ਹੋ ਕੇ ਜਾਓ ਨਾ ਜਦੋਂ ਕਿਸੇ ਦੇ ਘਰੇ ਜਾਣਾ ਵਾ, ਬੇਵਕੂਫਾਂ ਵਾਲੇ ਕੰਮ ਕਰਦੀਆਂ।
ਪੈਰਾਂ ਤੋਂ ਨੰਗੇ, ਪੈਰਾਂ ਤੋਂ ਨੰਗੇ ਕਰਤੇ। ਬਹੁਤ ਅੱਛਾ ਲੱਗਿਆ, ਪਰ ਆਪਾਂ ਜਾਵਾਂਗੇ ਨਹੀਂ ਹੁਣ ਕਦੇ ਨਾ।
ਕਾਰ ਘੰਟਾ ਕੰਨਾਂ ਨੂੰ ਇਹ ਤਾਂ ਇਹ ਤਾਂ ਪੱਕ ਗਈਆਂ ਦੋਨੇ ਜਾਣੇ।
ਨਾ ਨਾ ਪੈਰਾਂ ਤੇ ਮਾਰੋ ਚੱਪਲ। ਇਹ ਦੇਖੋ, ਇਹ ਅਸੀਂ ਨਹੀਂ ਆਵਾਂਗੇ।
ਪਿੰਕੀ ਦੀ ਚੱਪਲ ਟੁੱਟ ਗਈ।
ਅਸੀਂ ਵੱਡੇ ਤੋਂ ਆਏ ਹਾਂ, ਕੋਈ ਕਹਿ ਦੂਗਾ?
ਮੇਰੇ ਦੇਵ ਜੀ ਆ ਰਹੇ ਨੇ ਉੱਧਰ।
ਇਹਦੇ ਵਿੱਚ ਕੁੱਕੀ ਆਂਟੀ ਦੀ ਕੀ ਗਲਤੀ ਆ? ਇਹਦੇ ਵਿੱਚ ਤਾਂ ਤੁਹਾਡੀ ਗਲਤੀ ਆ। ਜੇ ਤੁਸੀਂ ਜੁੱਤੀ ਚੱਪਲ ਕੋਈ ਪਾ ਕੇ ਗਏ ਸੀ ਤੇ ਫਿਰ ਚੱਜ ਦੀ ਪਾ ਕੇ ਜਾਂਦੇ, ਨਵੀਂ ਪਾ ਕੇ ਜਾਂਦੇ। ਕੋਈ ਪੁਰਾਣੀ ਪਾ ਕੇ ਚੱਲ ਗਏ ਹੋਣੇ ਤੇ ਟੁੱਟ ਗਈ, ਤੇ ਉਹਦੇ ਵਿੱਚ ਉਹਦੀ ਕੀ ਗਲਤੀ ਆ? ਐ ਕਿ ਜੀ ਦੂਰ ਸੀ। ਜਦੋਂ ਉਹ ਤੁਹਾਡੇ ਕੋਲ ਆਏ ਸੀ ਨਾ, ਉਹ ਆਪਣੇ ਗੱਡੀ 'ਤੇ ਆਏ ਸੀ ਜਾਂ ਕਿੱਦਾਂ ਵੀ, ਉਹਨਾਂ ਨੇ ਇੱਕ ਵਾਰੀ ਵੀ ਕਿਸੇ ਵਲੌਗ ਦੇ ਵਿੱਚ ਆਖਿਆ ਕਿ ਅਸੀਂ ਨਹੀਂ ਜਾਂਦੇ ਐਡੀ ਦੂਰ kamal patiala ਕੋਲ? ਉਹਨਾਂ ਨੇ ਕੁਛ ਵੀ ਨਹੀਂ ਕਿਹਾ ਤੇ ਤੂੰ ਉਹਨਾਂ ਦੀ ਭੰਡੀ ਕਰਨ ਲੱਗ ਪਈ ਆ ਕਿ ਅਸੀਂ ਨਹੀਂ ਐਡੀ ਦੂਰ ਜਾਂਦੇ। ਆ ਖਾ ਪੀ ਕੇ ਤੇ ਅਗਲੇ ਨੂੰ ਹਰਾਮ ਨਹੀਂ ਕਰੀਦਾ ਹੁੰਦਾ। ਨਾਲੇ ਤੁਸੀਂ ਖਾ ਪੀ ਕੇ ਇੰਜੋਏ ਕਰਕੇ, ਨਾਲੇ ਅਗਲੇ ਦੀ ਬੇਇੱਜ਼ਤੀ ਕਰਦੇ ਹੋ।
ਹੁਣ ਬੈਠੇ ਆ ਕੱਪੜੇ ਚੇਂਜ ਕਰਕੇ ਤੇ ਇਹਨਾਂ ਜੋਗੀ ਮੈਂ ਬਣਾਈ ਆ ਚਾਹ।
कहीं चाह तो मिले ना, देखो कहीं तो चाह तो मिले ना, देखो घर आके चाह मिले हम।
ਹੋਰ ਹੁਣ ਘਰ ਆ ਕੇ ਸਾਨੂੰ
ਤੁਹਾਨੂੰ ਤਾਂ ਕਿਤੇ ਮਿਲਦਾ ਨਹੀਂ, ਪੈਸੇ ਨਹੀਂ ਤੁਹਾਡੇ ਕੋਲ। ਨਹੀਂ ਕਿਸੇ ਨੇ ਦਿੱਤਾ, ਆਪ ਭੈਣ ਚੋਦ ਬੰਦਾ ਲੈ ਕੇ ਫਿਰ ਨਹੀਂ ਸਕਦਾ।
हाँ, पैसे आए तो हम खुद नहीं लिए,
ਫਿਰ ਤੁਸੀਂ ਤਾਂ ਭੈਣ ਚੋਦ ਲੋਕਾਂ ਵਿੱਚ ਲੱਗ ਜਾਂਦੇ ਹੋ।
ਤੇ ਹੁਣ ਸਾਨੂੰ ਕਿਸੇ ਨੇ ਵੀ ਨਹੀਂ ਪੁੱਛਿਆ ਤੁਸੀਂ ਪਹੁੰਚ ਗਏ ਕਿ ਨਹੀਂ ਪਹੁੰਚ ਗਏ।
अब नहीं लग रहे ना लोगों के पीछे।
ਜਿੰਨੀਆਂ ਮਰਜ਼ੀ ਠੋਕਰਾਂ ਪੈਣ, ਤੁਸੀਂ ਨਹੀਂ ਸੁਧਰ ਸਕਦੀਆਂ।
कुत्तों की तरह हांडी हमने आज। और क्या,
ਫਾਈਨਲੀ ਸਾਨੂੰ ਹੁਣ ਘਰ ਦੀ ਇੱਕ ਕੱਪ ਚਾਹ ਮਿਲੀ ਆ ਸਕੂਨ ਨਾਲ, ਅਸਲੀ ਸ਼ਾਂਤੀ ਆਪਣੇ
ਜੀ ਖਾ ਪੀ ਕੇ ਤੇ ਅਗਲੇ ਦੀ ਬੇਇੱਜ਼ਤੀ ਕਰੀ ਜਾਂਦੀ ਆ, ਉਹ ਵੀ ਵਲੌਗ ਦੇ ਵਿੱਚ। ਬੇਸ਼ਰਮੇ, ਇੰਨੀ ਤੇ ਸ਼ਰਮ ਕਰ ਲਾ ਕਿ ਤੇਰਾ ਵਲੌਗ ਸਾਰੇ ਦੇਖਣ ਡਏ ਆ ਤੇ ਕੀ ਸੋਚਣਗੇ ਤੇਰੇ ਬਾਰੇ। ਹੁਣ ਤਾਂ ਨਹੀਂ ਵੈਸੇ ਉਹ ਤੈਨੂੰ ਕਦੀ ਵੀ ਬੁਲਾਉਂਦੇ ਕਿਸੇ ਵੀ ਪ੍ਰੋਗਰਾਮ ਦੇ ਵਿੱਚ। ਚਾਹ ਨਹੀਂ ਮਿਲੀ, ਸਾਡੀ ਜੁੱਤੀ ਟੁੱਟ ਗਈ, ਸਾਡੀ ਚੱਪਲ ਟੁੱਟ ਗਈ, ਅਸੀਂ ਲੇਟ ਹੋ ਗਏ, ਸਾਡਾ ਗਿਫਟ ਰਹਿ ਗਿਆ, ਫਲਾਨਾ ਢਮਕਾਨਾ, ਪਤਾ ਨਹੀਂ ਕੀ ਕੁਛ ਬੋਲੀ ਜਾਂਦੀ ਆ। ਬੋਲਣ ਲੱਗੀ ਤਾਂ ਸੋਚ ਲਾ, ਅਕਲ ਉਕਲ ਹੈਗੀ ਆ ਕਿ ਨਹੀਂ? ਬਸ ਚਪੜ ਚਪੜ ਬੋਲੀ ਜਾਂਦੀ ਆ, ਮੈਨੂੰ ਚਾਹ ਨਹੀਂ ਪੁੱਛੀ। ਸਾਰਾ ਕੁਛ ਉਹਨੇ ਪੁੱਛਿਆ, ਸਾਰਿਆਂ ਦੀ ਸੇਵਾ ਕੀਤੀ ਸੀ, ਐਵੇਂ ਨਹੀਂ ਕਿਸੇ ਦੀ ਬੇਇੱਜ਼ਤੀ ਕਰੀ ਹੁੰਦੀ ਖਾ ਪੀ ਕੇ।
मेरा चप्पल भी टूट गया, चप्पल भी देखो, चप्पल भी देखो कहाँ चला गया दिया, और सारे टूट के ऐसे ही आए खाली पर
ਆਪਣੇ ਘਰ ਦੇ ਵਿੱਚ ਹੀ ਆ।
ਹਾਂ, ਹੁਣ ਤੂੰ ਕੀ ਚਾਹੁੰਦੀ ਆ ਕਿ ਤੈਨੂੰ ਕੁੱਕੀ ਆਂਟੀ ਚੱਪਲ ਲੈ ਕੇ ਦੇਵੇ ਕਿ ਜੁੱਤੀ ਲੈ ਕੇ ਦੇਵੇ ਕਿ ਤੇਰੀ ਜੁੱਤੀ ਟੁੱਟ ਗਈ ਆ? ਤੂੰ ਇੱਕੋ ਗੱਲ ਬਾਰ-ਬਾਰ ਸੁਣਾਈ ਜਾਂਦੀ ਆ, ਮਿਹਣਾ ਹੀ ਮਾਰੀ ਜਾਂਦੀ ਹੈਗੀ, ਸਾਨੂੰ ਚਾਹ ਨਹੀਂ ਪੁੱਛੀ, ਸਾਡੀ ਜੁੱਤੀ ਟੁੱਟ ਗਈ ਆ। ਤੇ ਉਹਨਾਂ ਨੇ ਕਿਹਾ ਸੀ ਕਿ ਤੇਰੀ ਜੁੱਤੀ ਟੁੱਟ ਜੇ? ਠੀਕ ਆ ਨਾ, ਫਿਰ ਢੰਗ ਦੀ ਚੀਜ਼ ਪਾ ਕੇ ਜਾਇਆ ਕਰੋ ਤੇ ਤੁਹਾਡੀ ਟੀ- ਚੀਜ਼ ਜਿਹੜੀ ਉਹ ਨਾ ਟੁੱਟੇ। ਪਾ ਕੇ ਗਈ ਹੋਣੀ ਆ ਟੁੱਟੀ ਜਿਹੀ ਜੁੱਤੀ ਤੇ ਉਹ ਰਸਤੇ ਦੇ ਵਿੱਚ ਟੁੱਟ ਗਈ ਹੋਣੀ ਆ, ਤੇ ਫਿਰ ਹੁਣ ਅਗਲੇ ਦਾ ਨਾਂ ਲਾਈ ਜਾਂਦੀ ਆ। ਬਹਿ ਗਈ ਆ ਚੌਂਕੜਾ ਮਾਰ ਕੇ ਤੇ ਬੇਸ਼ਰਮਾਂ ਵਾਂਗੂ ਲੋਕਾਂ ਦੀਆਂ ਭੰਡੀਆਂ ਕਰੀ ਜਾਂਦੀਆਂ, ਵਿਹਲੀਆਂ ਕਿ ਥਾਂ ਦੀਆਂ। ਕੋਈ ਕੰਮ ਧੰਦਾ ਹੈ ਨਹੀਂ ਤੁਹਾਨੂੰ ਵਿਹਲੜਾਂ ਨੂੰ।
पर देखो ना।
ਕੁੱਤਿਆਂ ਵਾਂਗੂ ਹਿੰਡੋਗੇ ਤਾਂ ਇਹੀ ਹਾਲ ਹੋਏਗਾ। ਜਦ ਤੁਹਾਨੂੰ ਕਿਹਾ ਘਰੇ ਟਿੱਕੇ ਪਏ, ਉਸ ਤਰ੍ਹਾਂ ਤੁਹਾਡੇ ਬੈਠਣੇ ਨਾ ਟਿੱਕੇ।
ਹੁਣ ਬੈਠੇ ਕਿ ਘਰੇ ਟਿੱਕੇ ਤੁਸੀਂ? ਮਜ਼ਾ ਆਇਆ ਕਿ ਸਾਡੇ ਨਾਲ ਵੱਡੇ ਤੇ ਘੁੰਮ ਕੇ?
इतना मजा आया सियाना, इतना मजा आया बेचारी पूरा गिल्ला हो
ਪਸੀਨਾ ਭੱਜ ਭੱਜ ਕੇ ਰੇਲਵੇ ਸਟੇਸ਼ਨ ਤੇ।
पूरे हो कर पूरे ये चीज गिल्ला हो गया था।
ਤੇ ਘਰ ਵਾਲੇ ਨੂੰ ਵੀ ਅਕਲ ਨਹੀਂ ਹੈਗੀ ਕਿ ਉਹ ਤੇ ਤਿੰਨ ਤੇ ਬੇਵਕੂਫਾਂ ਹੈਗੀਆਂ ਹੀ ਆ ਤੇ ਨਾਲ ਇਹ ਵੀ ਡੰਗਰ ਰਲਿਆ। ਕਹਿੰਦਾ ਕੁੱਤਿਆਂ ਵਾਂਗੂ ਫਿਰ ਕੇ ਤੇ ਆ ਗਈਆਂ। ਜਦੋਂ ਕੋਈ ਤੁਹਾਡੇ ਘਰੇ ਆਉਂਦਾ ਤੇ ਇਹਦਾ ਮਤਲਬ ਕੋ ਉਹ ਕੁੱਤਿਆਂ ਵਾਂਗੂ ਫਿਰਦਾ ਹੈ? ਜਦੋਂ ਤੁਹਾਡੇ ਘਰੇ ਕੋਈ ਗੈਸਟ ਆਉਂਦਾ ਹੈ, ਉਹ ਬੋਲਣ ਦੀ ਅਕਲ ਸਿੱਖ ਲਓ। ਨਾਲੇ ਤੇ ਤੁਹਾਨੂੰ ਅਗਲਾ ਇਨਵਾਈਟ ਕਰਦਾ ਹੈ ਤੇ ਨਾਲੇ ਤੁਸੀਂ ਅਗਲੇ ਦੀ ਬੇਇੱਜ਼ਤੀ ਕਰਦੇ ਜੇ। ਤੁਹਾਨੂੰ ਸ਼ਰਮ ਹਯਾ ਹੈਗੀ ਨੀ ਗੀ, ਬੇਵਕੂਫੋ।
ਇਹਨੂੰ ਟੈਨਸ਼ਨ ਹੋ ਗਈ ਉੱਤੇ ਬੰਦਾ।
ਮੇਰਾ ਲੱਕ ਹਾਏ ਇੰਨਾ ਦਰਦ ਹੋਇਆ, ਮੈਂ ਤਾਂ ਲੇਟ ਗਈ, ਮੈਂ ਟ੍ਰੇਨ 'ਚ ਹੀ ਲੇਟ ਗਈ
ਹਾਂ, ਉਹ ਨੀਲਾ ਹੋ ਗਿਆ।
आप चाहे जो मर्जी होती, हम कहीं भी दूर नहीं जाना, बिल्कुल भी नहीं, चाहे जितने मर्जी पार्टी हो, चाहे ब्याह हो, हम नहीं जाएंगे कहीं भी, बस वो भी पटियाला छोड़ के, बस कहीं भी बाहर नहीं जा सकते हम।
ਸੀਗੀ। ਹਨਾ, ਪਟਿਆਲੇ ਵਿੱਚ ਜਿੱਥੇ ਇੰਨਾ ਬੁਰਾ ਹਾਲਤ ਹੋਈ, ਇੰਨੀ ਜ਼ਿਆਦਾ।
पटियाला चाहे कुत्तों की तरह घूमो, उनसे कोई फर्क नहीं पड़ता, पर बाहर नहीं पर हम बाहर नहीं जा।
ਬੰਦੇ ਬਿਨਾ ਇੱਜ਼ਤ ਨਹੀਂ ਹੈ ਤੁਹਾਡੀ ਸਾਰਿਆਂ ਦੀ।
एक जनानी मिली उसमें ट्रेन पे।
ਨਖਰੇ ਕਰਦੀ, ਹਾਏ ਮੇਰਾ ਲੱਕ। ਤਾਂ ਤੈਨੂੰ ਕਿਹਨੇ ਕਿਹਾ ਸੀ ਕਿ ਟ੍ਰੇਨ ਦੇ ਵਿੱਚ ਜਾ?
ਤੁਸੀਂ ਇੰਨਾ ਜ਼ਿਆਦਾ ਹੀ ਕਮਾਈ ਕਰਦੇ, ਪੈਸੇ ਕਮਾਉਂਦੇ ਜੇ YouTube ਤੋਂ, ਤੇ ਤੁਹਾਡਾ ਇੰਨਾ ਵੀ ਦਿਮਾਗ ਕੰਮ ਨਹੀਂ ਕਰਦਾ ਕਿ ਤੁਸੀਂ ਮਤਲਬ ਆਪਣੀ ਗੱਡੀ ਜਾਂ ਕਿਸੇ ਕਿਰਾਏ 'ਤੇ ਗੱਡੀ ਲੈ ਕੇ ਚੱਲ ਜਾਓ। ਮੂੰਹ ਚੁੱਕ ਕੇ ਤਿੰਨੇ ਜਾਣੀਆਂ ਚੱਲ ਜੀਆਂ, ਪਤਾ ਨਹੀਂ ਦੂਜੀਆਂ ਨੂੰ ਬੁਲਾਇਆ ਉਹਨਾਂ ਨੇ ਕਿ ਨਹੀਂ ਬੁਲਾਇਆ, ਤੇ ਉਹ ਵੀ ਨਾਲ ਤੇਰੇ ਚੱਲ ਗਈਆਂ। ਖਾ ਪੀ ਕੇ ਤੇ ਅਗਲੇ ਦੀ ਤੁਸੀਂ ਭੰਡੀ ਕਰਨ ਦਈਆਂ, ਸ਼ਰਮ ਤਾਂ ਨਹੀਂ ਆਉਂਦੀ ਤੁਹਾਨੂੰ? ਉਹ ਜਿਹਾ ਤੇਰਾ ਘਰ ਵਾਲਾ ਵਾ ਬੇਅਕਲਾ, ਉਹਨੇ ਸਮਝਾਉਣਾ ਦੀ ਕੀ ਆ, ਤੇ ਉਹ ਵੀ ਜਨਾਨੀਆਂ ਦੇ ਵਿੱਚ ਬਹਿ ਕੇ ਤੇ ਆਣ ਕੇ ਕਿਸੇ ਦੇ ਬਾਰੇ ਗਲਤ ਬੋਲਦੇ ਨੇ, ਤੁਹਾਨੂੰ ਸ਼ਰਮ ਤਾਂ ਨਹੀਂ ਆਉਂਦੀ? ਬੇਸ਼ਰਮ।
ਬਾਹਰ ਹੋ ਕੇ ਚੱਲੀ।
ਬਾਹਰ ਨਹੀਂ ਕਾਕੇ, ਮੈਂ ਤਾਂ ਤੁਹਾਡੇ ਨਾਲ ਹੀ ਆ। ਚਾਹ ਨਾ ਡੋਲ ਯਾਰ।
ਨਾਲ ਹੀ ਆ, ਹੁਣ ਧੱਕੇ ਖਾ ਕੇ ਆ ਗਏ। ਆਹੋ।
ਅੱਜ ਤੋਂ ਬਾਅਦ ਮੈਂ ਤੁਹਾਡੀ ਕਦੀ ਗੱਲ ਨਹੀਂ ਟਾਲੂੰਗੀ। ਜਿੱਥੇ ਤੁਸੀਂ ਜਿੱਥੇ ਤੁਸੀਂ ਕਹੋਗੇ ਉੱਥੇ ਜਾਊਂਗੀ, ਜਿੱਥੇ ਤੁਸੀਂ ਨਹੀਂ
ਨਾ ਨਾ ਨਾ, ਟਾਲੋ ਚਲੋ। ਅੱਛਾ ਜਾ ਵੀ ਮੈਂ ਮਨਾ ਕਰ
ਮੂੰਹ ਰੱਖਦਾ ਰੱਖ ਕੇ ਫੋਨ ਕੀਤਾ।
ਨਹੀਂ, ਜਾ ਵੀ ਮੈਂ ਮਨਾ ਕਰ ਦਵਾਂ। ਨਹੀਂ, ਮੇਰੀ ਬਾਤ ਸੁਣ।
ਤੂੰ ਕਹਿੰਦੀ ਆ ਕਿ ਸਾਡੇ ਜਿਹੜੇ ਵਲੌਗ ਆ ਬੱਚੇ ਵੀ ਦੇਖਦੇ ਆ, ਤੇ ਤੁਹਾਡੇ ਬੱਚੇ ਇਹੋ ਜਿਹੇ ਵਲੌਗ ਦੇਖ ਕੇ ਤੁਹਾਡੇ ਤੋਂ ਕੀ ਸਿੱਖਿਆ ਲੈਂਦੇ ਆ? ਉਹਦੇ ਮੋਢਿਆਂ ਤੇ ਚੜ੍ਹਦੀ ਜਾਂਦੀ ਆ। ਉਹ ਦੂਰ ਵੀ ਉਹਨੂੰ ਸੁਣਦਾ ਏ, ਬੋਲਾ ਨੀ ਗਾ ਕੰਨਾਂ ਤੋਂ, ਕਿ ਜੇ ਕੰਨਾਂ ਤੋਂ ਬੋਲਾ ਤੇ ਉਹਨੂੰ ਸੁਣਦਾ ਨਹੀਂ ਆ, ਤੇ ਉਹਦੇ ਲਾਗੇ ਜਾ ਕੇ ਬੋਲਣਾ ਤੇਰਾ ਜ਼ਿਆਦਾ ਜ਼ਰੂਰੀ ਆ। ਉਹ ਜਿਹਾ ਉਹ ਵਾ ਜਨਾਨੀਆਂ ਦੇ ਵਿੱਚ ਬੈਠਾ। ਉਹ ਜਾ ਏ ਬੇਅਕਲਿਆ, ਜਾ ਕੇ ਤੇ ਕਿਤੇ ਬਾਹਰ ਗੱਲਾਂ ਬਾਤਾਂ ਬੰਦਿਆਂ ਨਾਲ ਮਾਰ ਜਾ ਕੇ। ਕੀ ਅੰਤਰਾ ਬੁੜੀਆਂ ਦੇ ਵਿੱਚ ਬੈਠਾ, ਉਹ ਜਿਹੀਆਂ ਉਹ ਵਾ ਵਿਹਲੀਆਂ। ਤੀਜੇ ਦਿਨ ਇਹਨਾਂ ਦੇ ਘਰੇ ਆ ਪਿੰਕੀ ਜੀ ਤੁਰੀ ਫਿਰਦੀ ਆ, ਉਹ ਇੱਕ ਹੋਰ ਆ, ਇਹ ਸਾਰਾ ਦਿਨ ਇਹਨਾਂ ਦੀ ਸ਼ਾਪਿੰਗ ਹੀ ਨਹੀਂ ਖਤਮ ਹੁੰਦੀ, ਤੀਜੇ ਦਿਨ ਹੀ ਅਵਾਰਾ ਤੁਰੀਆਂ ਫਿਰਦੀਆਂ ਰਹਿੰਦੀਆਂ।
ਚ ਲਿਖਿਆ ਜਾਊਗਾ, ਲਿਖਿਆ ਨਹੀਂ ਜਾਊਗਾ, ਲਿਖਿਆ ਗਿਆ। ਲਿਖਿਆ ਗਿਆ ਹਨਾ। ਹਾਏ ਤੋਬਾ ਤੋਬਾ। ਸਾਨੂੰ ਅਸਲ 'ਚ ਬਸ ਪੂਰੀ ਕਹਾਣੀ ਕੀ ਦੱਸੀਏ, ਕੀ ਦੱਸੀਏ ਤੁਹਾਨੂੰ।
अच्छा, वो भी सहेली बुलाया यार, जिसके घर तैयार हो भी तो बुलाया उन्हें।
ਤੇ ਦਿਮਾਗ ਦੀ ਹੈ, ਨਾਲੇ ਤਾਂ ਤੁਹਾਨੂੰ ਉਹਨਾਂ ਨੇ ਆਪਣੇ ਪ੍ਰੋਗਰਾਮ ਦੇ ਵਿੱਚ ਇਨਵਾਈਟ ਕੀਤਾ, ਨਾਲੇ ਤੁਸੀਂ ਉਹਨਾਂ ਦੀ ਬੇਇੱਜ਼ਤੀ ਕਰੀ ਜਾਂਦੇ, ਤੁਹਾਨੂੰ ਸ਼ਰਮ ਸ਼ੁਰਮ ਨਹੀਂ ਹੈਗੀ? ਮਾੜਾ ਮੋਟਾ ਤਾਂ ਦਿਮਾਗ ਤੋਂ ਕੰਮ ਲੈ ਲਿਆ ਕਰ, ਗੱਲ ਕਰਨ ਲੱਗੀ ਸੋਚ ਸਮਝ ਕੇ ਗੱਲ ਕਰਿਆ ਕਰ। ਹਰੇਕ ਗੱਲ ਦੀ ਕੋਈ ਲਿਮਿਟ ਹੁੰਦੀ ਆ। ਇਹ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਊ ਕੀ ਉਹਨਾਂ ਨੇ ਤੁਹਾਡਾ ਮਾੜਾ ਕਰ ਦਿੱਤਾ? ਜੋ ਉੱਥੇ ਚੀਜ਼ ਮਿਲਦੀ ਸੀ ਖਾਣ ਪੀਣ ਵਾਸਤੇ, ਵਧੀਆ ਤੁਹਾਡੀ ਸੇਵਾ ਕੀਤੀ, ਹੋਰ ਤੁਹਾਨੂੰ ਕੀ ਚਾਹੀਦਾ ਸੀ? ਆਪਣੀਆਂ ਗਲਤੀਆਂ ਵੀ ਗਿਣ ਲਿਆ ਕਰੋ। ਤੁਸੀਂ ਚੱਲ ਜਾਂਦੇ ਹਾਂ ਕੋਈ ਗੱਡੀ ਕਰਕੇ ਜਾਂ ਕਿਸੇ ਤੇ, ਹਨਾ, ਤੁਸੀਂ ਟ੍ਰੇਨ ਦੇ ਵਿੱਚ ਚੱਲ ਗਈਆਂ ਮੂੰਹ ਚੁੱਕ ਕੇ, ਬੇਸ਼ਰਮਾ।
ਆਇਓ। ਹਾਂ ਬੋਲੋ।
हाँ बस दूर से राम राम।
ਦੂਰ ਨਹੀਂ ਜਾਣਾ। ਅੱਛਾ ਗਰਮ ਨਾ ਹੋ।
ना यार, गरम के क्या बात है यहाँ, जुत्ती टूट गई यार, कोई ये मैंने कहते चलो चप्पल दिला दो यार।
ਅੱਜ ਦਾ ਦਿਨ ਯਾਰ ਬਸ ਚੁੱਪ ਚ ਹੀ ਭਲਾਈ ਆ। ਸੌ ਗੱਲਾਂ ਦੀ ਇੱਕ ਗੱਲ, ਚੁੱਪ ਚ ਭਲਾਈ ਆ।
ਕਹਿੰਦੀ ਚੁੱਪ 'ਚ ਹੀ ਭਲਾਈ ਆ। ਇਹਦਾ ਕਹਿਣ ਦਾ ਮਤਲਬ ਵੀ ਹਾਲੇ ਵੀ ਇਹਨੇ ਬੜਾ ਕੁਛ ਬੋਲਣਾ ਸੀ, ਪਰ ਹੁਣ ਇਹ ਚੁੱਪ ਕਰ ਗਈ। ਕਹਿੰਦੀ ਚੁੱਪ 'ਚ ਹੀ ਭਲਾਈ ਆ। ਤੂੰ ਇੰਨੀ ਜ਼ਿਆਦਾ ਤੇ ਅਗਲੇ ਦੀ ਬੇਇੱਜ਼ਤੀ ਕਰ ਦਿੱਤੀ ਤੇ ਰਹਿ ਕੀ ਗਿਆ ਹੁਣ? ਹੁਣ ਕੀ ਰਹਿ ਗਿਆ ਪਿੱਛੇ? ਕਿਤੇ ਤੁਸੀਂ ਜੁੱਤੀਆਂ ਤੁਹਾਡੀ ਗਲਤੀ ਨਾਲ ਆਪ ਟੁੱਟੀਆਂ ਹੋਣਗੀਆਂ, ਉਹ ਵੀ ਅਗਲੇ ਦਾ ਨਾਮ ਲਾ ਦਿੱਤਾ। ਟ੍ਰੇਨਾਂ 'ਚ ਤੁਸੀਂ ਧੱਕੇ ਖਾਂਦੀਆਂ ਫਿਰਦੀਆਂ, ਉਹ ਵੀ ਅਗਲੇ ਦਾ ਨਾਮ ਲਾ ਦਿੱਤਾ। ਤੇ ਲੇਟ ਤੁਸੀਂ ਗਈਆਂ, ਉਹ ਵੀ ਅਗਲੇ ਦਾ ਨਾਮ ਲਾ ਦਿੱਤਾ। ਸਾਨੂੰ ਚਾਹ ਨਹੀਂ ਪੁੱਛੀ, ਉਹ ਵੀ ਅਗਲੇ ਦਾ ਨਾਮ ਲਾ ਦਿੱਤਾ। ਦੂਰ ਸੀ, ਜੇ ਦੂਰ ਦੀ ਪ੍ਰਮੋਸ਼ਨ ਆ ਜਾਂਦੀ ਤੇ ਫਿਰ ਵੀ ਤਾਂ ਤੁਸੀਂ ਜਾਣਾ ਹੀ ਸੀ। ਉਹ ਨਹੀਂ ਤੁਹਾਡੇ ਘਰੇ ਆਉਂਦੀਆਂ। ਜੇ ਤੁਸੀਂ ਚੱਲ ਗਈਆਂ, ਜੇ ਤੁਹਾਨੂੰ ਇਹਨੇ ਅਗਲੇ ਨੇ ਆਪਣੀ ਖੁਸ਼ੀ ਦੇ ਵਿੱਚ ਸ਼ਾਮਲ ਕੀਤਾ ਤਾਂ ਕਿੱਡੀ ਕੁ ਗੱਲ ਆ। ਅਗਲੇ ਦੀ ਇੰਨਾ ਬੇਇੱਜ਼ਤੀ ਨਹੀਂ ਕਰਨੀ ਚਾਹੀਦੀ, ਠੀਕ ਆ ਨਾ? ਥੋੜ੍ਹਾ ਦਿਮਾਗ ਤੋਂ ਸੋਚ ਕੇ ਗੱਲ ਕਰਿਆ ਕਰ, ਇੱਕ ਗੱਲ ਨੂੰ ਸੌ ਵਾਰੀ ਸੋਚਿਆ ਕਰ, ਫਿਰ ਬੋਲਿਆ ਕਰ, ਕਿਉਂਕਿ ਤੈਨੂੰ ਬੋਲਣ ਦੀ ਭੋਰਾ ਵੀ ਅਕਲ ਨਹੀਂ ਕਿ ਕੀ ਬੋਲਣਾ ਤੇ ਕਿੱਥੇ ਬੋਲਣਾ। ਬੇਵਕੂਫੇ ਸੁੱਡਲੇ।
ਇਹਨੇ ਵਲੌਗ ਦੇ ਵਿੱਚ ਹਰਕਤਾਂ ਕੀਤੀਆਂ ਨਾ, ਕੁੱਕੀ ਆਂਟੀ ਨੂੰ ਬਹੁਤ ਕੁਝ ਬੋਲੀ ਆ ਤੇ ਉਧਰੋਂ ਕੁੱਕੀ ਆਂਟੀ ਨੇ ਵੀ ਰਿਪਲਾਈ ਕੀਤਾ ਹੈ। ਚਲੋ ਆਪਾਂ ਹੁਣ ਉਹ ਵੀ ਕਲਿੱਪਾਂ ਲਾ ਕੇ ਤੁਹਾਨੂੰ ਦਿਖਾਉਂਦੇ ਆ ਕਿ ਕੌਣ ਗਲਤ ਸੀ ਤੇ ਕੌਣ ਸਹੀ ਸੀ।
ਤੇ ਹੁਣ ਤੁਸੀਂ ਮੈਨੂੰ ਦੱਸੋ, ਲੋਅਰ ਟੀ-ਸ਼ਰਟ ਪਾ ਕੇ ਸਾਰੀਆਂ ਤੁਸੀਂ ਆ ਰਹੀਆਂ ਟ੍ਰੇਨ ਦੇ ਵਿੱਚ। ਗਿਆਰਾਂ ਵਜੇ ਸਾਡਾ ਫੰਕਸ਼ਨ ਸਟਾਰਟ ਆ, ਤੁਸੀਂ ਕਹਿੰਦੇ ਸੀ ਗਿਆਰਾਂ ਵਜੇ ਸਟੇਸ਼ਨ ਤੇ ਪਹੁੰਚ ਜਾਂਗੇ। ਫਿਰ ਵੀ ਮੈਂ ਕਿਹਾ ਚਲੋ ਕੋਈ ਨਹੀਂ, ਤੁਸੀਂ ਇੱਕ ਵਾਰੀ ਸਟੇਸ਼ਨ ਤੇ ਆਓ। ਇਹਨਾਂ ਨੇ ਕਿਹਾ ਮੁੰਡਾ ਭੇਜ ਦੇ, ਮੈਂ ਮੁੰਡਾ ਭੇਜਤਾ। ਜਦੋਂ ਮੁੰਡਾ ਸਟੇਸ਼ਨ ਤੇ ਪਹੁੰਚ ਗਿਆ, ਕਮਲ ਕਹਿੰਦੀ ਸਾਨੂੰ ਸਹੇਲੀ ਮਿਲ ਗਈ ਤੇ
ਹਾਂ, ਤੇ ਉਹਨਾਂ ਨੇ ਸਹੀ ਕਿਹਾ ਏ ਕਿ ਗਿਆਰਾਂ ਵਜੇ ਅਗਲੇ ਨੇ ਪ੍ਰੋਗਰਾਮ ਰੱਖਿਆ ਤੇ ਗਿਆਰਾਂ ਵਜੇ ਤੂੰ ਕਹਿ ਤਾ ਵਾ ਕਿ ਅਸੀਂ ਮਤਲਬ ਗਿਆਰਾਂ ਵਜੇ ਸਟੇਸ਼ਨ ਤੇ ਆ ਜਾਂਗੇ ਤੇ ਸਾਨੂੰ ਲੈ ਜਾਓ। ਉਹ ਚੱਲ ਫਿਰ ਵੀ ਉਹਨਾਂ ਨੇ ਭੇਜ ਦਿੱਤਾ। ਤੇ ਦਿਮਾਗ ਤੇਰਾ ਇੰਨਾ ਵੀ ਮੋਟਾ ਹੁੰਦਾ, ਅਗਲੇ ਦੇ ਘਰੇ ਪ੍ਰੋਗਰਾਮ ਹੁੰਦਾ ਹੈ, ਅਗਲੇ ਦਾ ਨਹੀਂ ਵੀ ਟਾਈਮ ਲੱਗਦਾ, ਪਰ ਉਹ ਫਿਰ ਵੀ ਤੈਨੂੰ ਲੈਣ ਗਏ। ਤੇ ਤੁਹਾਡਾ ਇੰਨਾ ਵੀ ਦਿਮਾਗ ਨਹੀਂ ਕੰਮ ਕਰਦਾ ਕਿ ਤੁਸੀਂ ਆਪਣੀ ਗੱਡੀ ਕਿਰਾਏ ਤੇ ਕਰੋ ਤੇ ਆਪ ਆਓ, ਨਾਲ ਆਪਣੇ ਘਰ ਵਾਲੇ ਨੂੰ ਲੈ ਆਓ। ਹੋਰ ਜਗ੍ਹਾ ਤੇ ਵੀ ਤੁਸੀਂ ਘੁੰਮਦੇ ਜਾਂਦੇ ਜੇ ਤੇ ਫਿਰ ਇੱਥੇ ਵੀ ਲੈ ਆਉਂਦੇ ਆਪਣੇ ਘਰ ਵਾਲੇ ਨੂੰ, ਤੇ ਕਿੱਡੀ ਗੱਲ ਸੀ। ਅਗਲੇ ਨੂੰ ਵੀ, ਅਗਲੇ ਦਾ ਵੀ ਦਿਮਾਗ ਖਰਾਬ ਕਰਦੇ ਤੁਸੀਂ।
ਹੁਣ ਕਮਲ ਇਸ ਗੱਲ ਪਿੱਛੇ ਮੇਰੇ ਨਾਲ ਨਾਰਾਜ਼ ਹੋਈ ਆ। ਸਾਨੂੰ ਘਰੇ ਜਾ ਕੇ ਬੜਾ ਫੀਲ ਕਰਾ ਗਈ। ਹੁਣ ਜਾ ਕੇ ਸਾਨੂੰ ਤਾਂ ਆਪਦੇ ਘਰੇ ਚਾਹ ਮਿਲੀ ਆ। ਕੋਈ ਚੀਜ਼ ਦੀ ਕਮੀ ਨਹੀਂ ਸੀ ਜਿੱਥੇ ਮੇਰਾ ਫੰਕਸ਼ਨ ਰੱਖਿਆ ਹੋਇਆ ਸੀਗਾ।
ਚਲੋ ਤੂੰ ਇਸ ਵਲੌਗ ਦੇ ਬਹਾਨੇ ਆਪਣੀ ਔਕਾਤ ਦਿਖਾ ਦਿੱਤੀ ਕਿ ਤੈਨੂੰ ਤੇਰੇ ਕਿੰਨੀ ਤੇਰਾ ਕਿੰਨਾ ਕੁ ਦਿਮਾਗ ਕੰਮ ਕਰਦਾ ਏ। ਹੁਣ ਗਾਂਹ ਤੋਂ ਤੈਨੂੰ ਕੋਈ ਇਨਵਾਈਟ ਤਾਂ ਨਹੀਂ ਕਰੂਗਾ kamal patiala, ਤੈਨੂੰ ਕੋਈ ਵੀ ਇਨਵਾਈਟ ਕਰਦਾ ਕਿਉਂਕਿ ਤੈਨੂੰ ਬੋਲਣ ਦੀ ਨਹੀਂ ਅਕਲ ਆਉਂਦੀ, ਠੀਕ ਆ ਨਾ? ਨਾਲੇ ਤੇ ਅਗਲਾ ਤੁਹਾਡੀ ਸੇਵਾ ਕਰਦਾ, ਨਾਲੇ ਤੁਹਾਨੂੰ ਇਨਵਾਈਟ ਕਰਦਾ, ਨਾਲੇ ਤੁਸੀਂ ਅਗਲੇ ਦੀ ਬੇਇੱਜ਼ਤੀ ਕਰਦੇ। ਤੁਹਾਨੂੰ ਤਾਂ ਸ਼ਰਮ ਜਿਹਾ ਹੀ ਨਹੀਂ ਹੈਗੀ, ਬੇਸ਼ਰਮ ਕਿਸੇ ਥਾਂ ਦੀਆਂ। ਘੁੰਮਣ ਫਿਰਨ ਲੱਗਿਆ ਨਹੀਂ ਤੁਹਾਨੂੰ ਕੁਛ ਹੁੰਦਾ ਤੇ ਸਾਨੂੰ ਚਾਹ ਨਹੀਂ ਪੁੱਛੀ, ਸਾਨੂੰ ਆਹ ਨਹੀਂ ਪੁੱਛਿਆ। ਚਲੋ ਮੰਨ ਲਿਆ ਕਿ ਨਹੀਂ ਵੀ ਪੁੱਛਿਆ, ਠੀਕ ਆ ਨਾ? ਤੇ ਵਲੌਗ ਬਣਾ ਕੇ ਦੱਸਣਾ ਕੋਈ ਜ਼ਰੂਰੀ ਗੱਲ ਸੀ?
ਹੁਣ ਇਹ ਦੇਖੋ, ਘਰੋਂ ਨਾਈਟ ਸੂਟ ਪਾ ਕੇ ਆਈਆਂ ਨੇ, ਸਾਰੀਆਂ ਚੱਪਲਾਂ ਟੁੱਟ ਗਈਆਂ ਇਹਨਾਂ ਦੀਆਂ। ਤੁਸੀਂ ਫੰਕਸ਼ਨ ਤੇ ਜਾ ਰਹੇ ਯਾਰ, ਵਧੀਆ ਚੱਪਲ ਪਾ ਕੇ ਜਾਓ, ਵਧੀਆ ਸੂਟ ਪਾ ਕੇ ਜਾਓ। ਯਾਰ ਪੰਜ ਵਜੇ ਉੱਠ ਜਾਓ, ਚਾਰ ਵਜੇ ਉੱਠ ਜਾਓ, ਚਾਰ ਵਜੇ ਤਿਆਰ ਹੋਵੋ, ਰੈਡੀ ਹੋਵੋ, ਦੋ ਘੰਟੇ ਤਿਆਰ ਹੋ ਕੇ ਅੱਠ ਵਜੇ ਟ੍ਰੇਨ ਫੜ ਸਕਦੇ ਆ। ਸਿੱਧਾ ਗਿਆਰਾਂ ਵਜੇ ਤੁਸੀਂ ਇੱਥੇ।
ਸਹੀ ਗੱਲ ਆ, ਟਾਈਮ ਨਾਲ ਉੱਠੋ ਤੇ ਟਾਈਮ ਨਾਲ ਤਿਆਰ ਹੋ ਤੇ ਟਾਈਮ ਨਾਲ ਅਗਲੇ ਦੇ ਘਰੇ ਜਾਓ। ਨਾਲੇ ਅਗਲੇ ਨੂੰ ਵੀ ਨਾ ਪਰੇਸ਼ਾਨ ਕਰੋ, ਨਾਲੇ ਆਪ ਖੁਦ ਵੀ ਨਾ ਪਰੇਸ਼ਾਨ ਹੋ, ਹਨਾ? ਤੇ ਜੇ ਚੱਪਲ ਟੁੱਟ ਗਈ, ਉਹ ਵੀ ਤੁਸੀਂ ਉਹਨਾਂ ਦਾ ਨਾਮ ਲਾ ਦਿੱਤਾ। ਉਹ ਮਾੜੀ ਮੋਟੀ ਨਾ ਦਿਮਾਗ ਤੋਂ ਕੰਮ ਲਾ- ਲਿਆ ਕਰ ਬੇਵਕੂਫੇ।
ਪਟਿਆਲਾ ਆਈ, ਕਿਰਨ ਬਠਿੰਡਾ ਆਈ, ਹੋਰ ਮੇਰੇ ਗੈਸਟ ਆਏ, ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਇਹਨੇ ਵੀ ਫਿਰ ਮੈਨੂੰ ਇਹ ਵੀ ਕਿਹਾ, ਮੈਂ ਕਿਹਾ ਕਿਰਨ ਕਮਲ ਤੂੰ ਮੈਨੂੰ ਲੱਗ ਨਹੀਂ ਰਹੀ ਮੇਰੇ ਫੰਕਸ਼ਨ 'ਚ ਆਈ ਨਹੀਂ। ਹੁਣ ਇਹ 'ਚ ਮੇਰਾ ਕਸੂਰ ਨਹੀਂ, ਮੈਂ ਤੈਨੂੰ ਤਿਆਰ ਨਹੀਂ ਕਰਵਾਇਆ, ਹਨਾ? ਮੇਰਾ ਇਹਦੇ ਵਿੱਚ ਕੋਈ ਰੌਲਾ ਨਹੀਂ ਹੈਗਾ।
ਤੇ ਬਿਨ ਮਤਲਬ ਤੋਂ ਤੂੰ ਮਤਲਬ ਤਿਆਰ ਹੋ ਕੇ ਬੈਠੀ ਰਹਿੰਦੀ ਆ, ਚੌਵੀ ਘੰਟੇ ਮੇਕਅਪ ਦੀਆਂ ਵੀਡੀਓ ਬਣਾਉਂਦੀ ਰਹਿੰਦੀ ਆ, ਘਰੇ ਚੌਵੀ ਘੰਟੇ ਤਿਆਰ ਹੁੰਦੀ ਰਹਿੰਦੀ ਆ। ਤੇ ਜਿੱਥੇ ਜਾਣਾ ਸੀ, ਜਿੱਥੇ ਤਿਆਰ ਹੋਣਾ ਸੀ, ਉੱਥੇ ਤਾਂ ਤੇਰੇ ਤੋਂ ਤਿਆਰ ਨਹੀਂ ਹੋਇਆ ਗਿਆ। ਉੱਥੇ ਤੂੰ ਅਗਲੇ ਨੂੰ ਕਹਿੰਦੀ ਆ ਕਿ ਮੈਨੂੰ ਤਿਆਰ ਕਰਵਾਓ, ਮੈਨੂੰ ਅਲੱਗ ਕਮਰਾ ਦਿਓ, ਮੈਂ ਉੱਥੇ ਤਿਆਰ ਹੋਣਾ ਹੈ। ਤੇ ਘਰੋਂ ਤੂੰ ਨਾਈਟ ਸੂਟ ਦੇ ਵਿੱਚ ਚਲ ਗਈ, ਉੱਥੇ ਜਾ ਕੇ ਤੂੰ ਰੋਅਬ ਮਾਰਦੀ ਆ।
ਪੀਤੀ ਆ ਅਸੀਂ, ਚਾਹ ਪਾਣੀ, ਕੋਲਡ ਡਰਿੰਕ, ਠੰਡਾ, ਸਾਰਾ ਕੁਝ ਖਾਣ ਪੀਣ ਨੂੰ, ਸਨੈਕਸ, ਲੰਚ ਸਭ ਕੁਝ ਦਿੱਤਾ। ਤਿਆਰ ਹੋ ਕੇ ਆਓ ਯਾਰ ਤੁਸੀਂ, ਜਿੱਦਾਂ ਆਪਾਂ ਕਮਾ ਰਹੇ ਹਾਂ, ਗੱਡੀ ਕਰਾਓ, ਕੀ ਦੋ ਚਾਰ ਹਜ਼ਾਰ ਨਾਲ ਹੋ ਜੂਗਾ ਜੇ ਆਪਾਂ ਗੱਡੀ ਕਰਾ ਲਾਂਗੇ।
ਸਹੀ ਗੱਲ ਆ, ਕਮਾਈ ਆਪਾਂ ਕਾਹਦੇ ਵਾਸਤੇ ਕਰਦੇ ਆ ਜੇ ਆਪਾਂ ਟ੍ਰੇਨਾਂ 'ਚ ਹੀ ਧੱਕੇ ਖਾਣੇ ਆ, ਹਨਾ? ਆਪਣੀ ਕਿਰਾਏ ਤੇ ਗੱਡੀ ਲੈ ਕੇ ਜਾਓ, ਅਗਲੇ ਦੇ ਘਰ ਟਾਈਮ ਸਿਰ ਪੁੱਜੋ ਤੇ ਨਾਲੇ ਘਰੋਂ ਤਿਆਰ ਹੋ ਕੇ ਜਾਓ। ਨਾ ਅਗਲੇ ਨੂੰ ਪਰੇਸ਼ਾਨ ਕਰੋ ਤੇ ਨਾ ਆਪ ਪਰੇਸ਼ਾਨ ਹੋ। ਕੰਮ ਤਾਂ ਸਾਰੇ ਤੂੰ ਆਪ ਗਲਤ ਕਰਦੀ ਆ, ਚੌਵੀ ਘੰਟੇ ਬਸ ਗੱਲਾਂ ਹੀ ਮਾਰਨ ਵਾਲੀ ਆ, ਲੋਕਾਂ ਦਾ ਦਿਮਾਗ ਖਾਣ ਵਾਲੀ ਆ। ਅਕਲ ਤੈਨੂੰ ਦਵਾਨੀ ਦੀ ਵੀ ਨਹੀਂ ਹੈਗੀ। ਉਹੋ ਜਿਹਾ ਤੇਰਾ ਘਰ ਵਾਲਾ ਗਿਆਨ ਦੇਣ ਲੱਗ ਪੈਂਦਾ ਵਾ। ਮਾੜੀ ਮੋਟੀ ਅਕਲ ਆਪਣੀ ਘਰ ਵਾਲੀ ਨੂੰ ਵੀ ਦੇ ਕੇ ਕਿੱਥੇ ਬੋਲਣਾ ਤੇ ਕਿੱਥੇ ਨਹੀਂ ਬੋਲਣਾ।
ਪੈਸੇ ਆ ਨਾ, ਪੈਸਿਆਂ ਨੇ ਲੋਕਾਂ ਦਾ ਦਿਮਾਗ ਇੰਨਾ ਜ਼ਿਆਦਾ ਖਰਾਬ ਕਰ ਦਿੱਤਾ ਹੈ ਨਾ, ਇਹਨਾਂ ਨੂੰ ਕੋਈ ਸਮਝ ਨਹੀਂ ਲੱਗਦੀ ਕਿਹੜਾ Song ਲਾਉਣਾ ਹੈ ਤੇ ਕਿਹੜਾ Song ਨਹੀਂ ਲਾਉਣਾ। ਹੁਣ ਇਹਨੇ ਆਪਣੀ ਘਰਵਾਲੀ ਨੂੰ ਭੈਣ ਬਣਾ ਲਿਆ ਤੇ ਲੋਕਾਂ ਨੇ ਲਾਹਨਤਾਂ ਇੰਨੀਆਂ ਪਾਈਆਂ ਨਾ ਇਹਨਾਂ ਨੂੰ ਕਮੈਂਟਾਂ ਦੇ ਵਿੱਚ। ਇਹਨਾਂ ਨੇ ਕਮੈਂਟ ਕਮੁੰਟ ਤਾਂ ਦੂਰ ਦੀ ਗੱਲ ਆ, ਇਹਨਾਂ ਨੇ ਵੀਡੀਓ ਵੀ ਡਿਲੀਟ ਨਹੀਂ ਕੀਤੀ, ਏਡੇ ਬੇਸ਼ਰਮ ਆ, ਕਿਉਂਕਿ ਇਹਨਾਂ ਨੂੰ ਵਿਊ ਨਾਲ ਮਤਲਬ ਆ ਕਿ ਸਾਨੂੰ ਵਿਊ ਆਉਂਦੇ ਆ। ਤੇ Song ਜੇ ਲਾਉਣਾ ਹੀ ਆ ਤੁਸੀਂ ਤੇ ਥੋੜ੍ਹਾ ਜਿਹਾ ਦੇਖ ਲਓ ਧਿਆਨ ਨਾਲ, ਇੰਨੀ ਜਲਦਬਾਜ਼ੀ ਕਾਹਤੋਂ ਕਰਦੇ ਹੁੰਦੇ ਹੋ ਕਿ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਿ ਕਿਹੜਾ ਗਾਣਾ ਲਾਉਣਾ ਹੈ ਤੇ ਕਿਹੜਾ ਨਹੀਂ ਲਾਉਣਾ। ਹਸਪੀਟਲ ਦੇ ਵਿੱਚ ਵੀ ਨਹੀਂ ਟਿਕਦੇ ਬੇਸ਼ਰਮ। ਘਰ ਵਾਲੀ ਨੂੰ ਭੈਣ ਬਣਾ ਲਿਆ, ਹੁਣ ਦੱਸੋ ਕੀ ਕਰੋ। ਲੋਕੀ ਇੰਨੀਆਂ ਲਾਹਨਤਾਂ ਪਾਉਂਦੇ ਨੇ ਇਹਨਾਂ ਨੂੰ ਕਮੈਂਟਾਂ ਦੇ ਵਿੱਚ, ਬੇਸ਼ਰਮ।
शर्म है कुछ? कुछ शर्म हया है?
ਹਾਂਜੀ, ਜੇ ਅਗਰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।